ਤੇ ਵੱਡੀ ਗਿਣਤੀ 'ਚ ਇਹਨਾਂ ਦੇ ਕੋਲ ਲੋਕ ਆ ਕੇ ਆਪਣਾ ਇਲਾਜ ਜਿਹੜਾ ਕਰਵਾ ਰਹੇ ਨੇ, ਬਿਲਕੁਲ ਮੁਫਤ ਇਹ ਸੇਵਾ ਨਿਭਾ ਰਹੇ ਨੇ। ਦੇਸੀ ਜੜੀ ਬੂਟੀਆਂ ਵਾਲੀਆਂ ਦਵਾਈਆਂ ਵੀ ਲੈ ਕੇ ਆਏ ਹੋਏ ਨੇ। ਇਹ ਦਵਾਈਆਂ ਵੀ ਜਿਹੜੀਆਂ ਨੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਦੇਖੋ ਕਿ ਬਾਬਾ ਜੀ ਜਿਹੜੇ ਆਏ ਨੇ ਇਸ ਸੇਵਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਣਾ ਯੋਗਦਾਨ ਪਾ ਰਹੇ ਨੇ, ਕਿਉਂਕਿ ਪੈਦਲ ਚੱਲਦਿਆਂ, ਸੇਵਾ ਕਰਦਿਆਂ, ਹੋਰ ਕਈ ਪ੍ਰਕਾਰ ਦੇ ਕਾਰਜ ਕਰਦਿਆਂ ਜਿਹੜਾ ਹੈ ਅਕਸਰ ਸਰੀਰ ਦੇ ਵਿੱਚ ਪ੍ਰੋਬਲਮ ਜਿਹੜੀ ਆ ਜਾਂਦੀ ਹੈ ਤੇ ਦੇਸੀ ਤਰੀਕੇ ਦੇ ਨਾਲ ਇਹਨਾਂ ਮੁਸ਼ਕਲਾਂ ਦਾ ਜਿਹੜਾ ਹੱਲ ਹੈ ਇਹ ਬਾਬਾ ਜੀ ਵੱਲੋਂ ਕੀਤਾ ਜਾਵੇਗਾ। ਅੱਛਾ ਬਾਬਾ ਜੀ, ਦੱਸਿਓ ਕਿੱਥੋਂ ਆਏ ਹੋ ਤੁਸੀਂ?
ਅਸੀਂ ਜ਼ਿਲ੍ਹਾ ਹੁਸ਼ਿਆਰਪੁਰ, ਚੱਕ ਮੱਲਾ, ਤਪਸਥਾਨ ਸੰਤ ਬਾਬਾ ਕਾਬਲ ਸਿੰਘ ਸਥਾਨ ਤੋਂ ਆਏ ਹਾਂ, ਅਸੀਂ ਸੇਵਾ ਕਰਦੇ ਹਾਂ।
ਤੇ ਇਹ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਫਿਰ ਇਲਾਜ ਕਰ ਰਹੇ ਹੋ?
ਅੱਜ ਤੁਹਾਡੇ ਸਾਹਮਣੇ ਡਿਸਕ ਪ੍ਰੋਬਲਮ, ਸਰਵਾਈਕਲ, ਕੋਈ ਵੀ ਅੰਗ ਕਿਤੇ ਹਿੱਲਿਆ ਹੋਵੇ, ਕੋਈ ਟੁੱਟਾ ਹੋਵੇ, ਉਹਦਾ ਇਲਾਜ ਕਰ ਰਹੇ ਹਾਂ।
ਕੋਈ ਸੇਵਾ ਕਰਦਿਆਂ ਕੋਈ ਭਾਰ ਚੁੱਕਦਿਆਂ ਕੁਝ ਹੋ ਜਾਂਦਾ ਹੈ?
ਹਾਂਜੀ।
ਕੋਈ ਭਾਰ ਚੁੱਕਦਿਆਂ ਜਾਂ ਫਿਰ
ਕੁਝ ਵੀ ਹੋਵੇ, ਚੁੱਕ ਪੈ ਜਾਵੇ, ਧਰਨ ਹਿੱਲ ਜਾਵੇ, ਕੁਝ ਵੀ ਹੋ ਜਾਵੇ, ਇੱਥੋਂ ਅਸੀਂ ਕਰ ਦੇਵਾਂਗੇ। ਅੱਛਾ। ਇੱਧਰ ਨੂੰ ਪਾਓ ਇਹਨਾਂ ਨੂੰ।
ਇਹ ਬਿਲਕੁਲ ਮੁਫਤ ਕੋਈ?
ਬਿਲਕੁਲ ਮੁਫਤ ਸਾਡੇ ਕੋਲ, ਕੋਈ ਵੀ ਕਿਸੇ ਤਰ੍ਹਾਂ ਦਾ ਹੋਵੇ, ਕਿਸੇ ਤਰ੍ਹਾਂ ਦਾ ਚੂਲਾ ਟੁੱਟਾ ਹੋਵੇ, ਉਹਦਾ ਇਲਾਜ ਵੀ ਨਾਲ ਹੈ।
ਅੱਛਾ, ਉਹਦਾ ਇਲਾਜ ਵੀ ਹੈ। ਕਿਸੇ ਨੂੰ ਪੈਰ ਨੂੰ ਮੋਚ ਆ?
ਦਵਾਈਆਂ ਸਾਡੇ ਕੋਲ ਆ, ਜਿਹਨੂੰ ਹਾਰਟ ਦਾ ਨੁਕਸ ਆ, ਜਿਹਨੂੰ ਕੋਈ ਕਰੋਨਾ ਦੀ ਬਿਮਾਰੀ ਦਾ ਵੀ ਕੋਈ ਇਲਾਜ ਸਾਡੇ ਕੋਲ ਹੈਗਾ, ਦਈਏ। ਜੇ ਕਿਸੇ ਨੂੰ ਹੈਗੀ ਤਾਂ ਸਾਨੂੰ ਦੇ ਦਿਓ, ਅਸੀਂ ਦਵਾਈ ਦਵਾਂਗੇ। ਅੱਛਾ। ਕਿਉਂ ਇੱਥੇ ਹੈਗਾ ਕਿ ਇਹ ਦਵਾਈ ਖਾਂਦੇ ਆ, ਖੰਘ, ਰੇਸ਼ਾ, ਜ਼ੁਕਾਮ, ਇਹ ਦਵਾ ਬਿਮਾਰੀ ਹੈ ਇਹੋ। ਇਹਦਾ ਇਲਾਜ ਨਹੀਂ ਹੋ ਸਕਿਆ, ਇਹ ਦਵਾਈ ਨਹੀਂ ਦਿੰਦੇ।
ਇਹਦੇ ਤੋਂ ਪੀੜਤ ਤੇ ਮੈਂ ਵੀ ਆ ਪਿਛਲੇ 3
ਜਿਹੜੀ ਚੀਜ਼ ਦੀ ਲੋੜ, ਸਾਡੇ ਤੋਂ ਦਵਾਈ ਲਵੋ, ਠੀਕ ਹੋ ਜਾਓ। ਇਹਦੇ ਕੁਝ ਕਾੜ੍ਹੇ ਦੇਸੀ ਬਣਾ ਕੇ ਪੀਣੇ ਪੈਂਦੇ ਆ। ਬਿਲਕੁਲ ਕਰੋਨਾ ਨਹੀਂ ਕਿਸੇ ਨੂੰ। ਹੁਣ ਜਿੰਨੀਆਂ ਕੁ ਆਪਾਂ ਦਾਲਾਂ ਸਬਜ਼ੀਆਂ ਖਾਂਦੇ ਆ, ਜੇ ਇਹਨਾਂ ਦੇ ਵਿੱਚ ਅਦਰਕ, ਸੁੰਢ ਦੀ ਤਰੀ, ਸੁੰਢ ਹੋਵੇ, ਲਸਣ ਹੋਵੇ, ਪਿਆਜ਼ ਹੋਵੇ, ਤਾਂ ਮਿਰਚਾਂ ਵਾਧੂ ਪਾ ਕੇ, ਘੇ ਪਾ ਕੇ ਖਾਧਾ ਜਾਵੇ, ਕਰੋਨਾ ਕਿਹਨੂੰ ਆਜੂ? ਆਪਣੇ ਸਰੀਰ ਤੇ ਅਸੀਂ ਸਪਰੇਅ ਨਹੀਂ ਕਰ ਰਹੇ। ਜਿੱਦਾਂ ਫਸਲ ਨੂੰ ਕੋਈ ਬਿਮਾਰੀ ਲੱਗਦੀ ਆ, ਅਸੀਂ ਉਹਨੂੰ ਸਪਰੇਅ ਕਰਦੇ ਆ, ਫਸਲ ਸਾਫ਼ ਹੋ ਜਾਂਦੀ ਆ। ਜੇ ਹੁਣ ਸਾਡੇ ਸਰੀਰ 'ਚ ਬਿਮਾਰੀ ਆ, ਰੇਸ਼ਾ ਆ, ਸਾਹ ਆ ਰੁਕਦਾ, ਇਹ ਬਿਮਾਰੀ ਆਮ ਪਹਿਲਾਂ ਵੀ ਸੀਆਂ, ਹੁਣ ਵੀ ਆ। ਅਸੀਂ ਵੈਦ ਲੋਕ ਇਹਨੂੰ ਬਿਮਾਰੀ ਸਮਝਦੇ ਨਹੀਂ, ਇਹ ਸਮਝਦੇ ਪਏ ਇਹੋ ਇਹ ਚੀਜ਼ਾਂ ਹੀ ਆ, ਇਹ ਪਹਿਲੀਆਂ ਵਾਲੀਆਂ ਹੀ ਆ। ਇਹ ਸਰ, ਉਹ ਵਾਲੇ ਦਵਾਈ ਖਾਓ, ਬਿਲਕੁਲ ਠੀਕ ਹੋ ਜਾਓਗੇ।
ਭਾਈ, ਕੀ ਪ੍ਰੋਬਲਮ ਹੈ ਤੁਹਾਨੂੰ?
ਮੈਨੂੰ ਆਹ ਧਰਨ ਜਿਹਾ ਡਿੱਗ ਪੈਂਦੀ ਕੌਡੀ।
ਹਾਂ। ਲੱਗਦਾ ਬਾਬਾ ਜੀ?
ਹਾਂ, ਬਾਬਾ ਜੀ ਕਰਦੇ, ਹੁਣੇ ਚੱਕ ਦੇਣਗੇ।
ਸਾਡੇ ਕੋਲ ਉੱਥੇ ਆਪਣੇ ਚੱਕ ਮੱਲਾ ਗੁਰਦੁਆਰੇ ਤੇ ਕੈਂਸਰ ਦਾ ਇਲਾਜ ਵੀ ਚੱਲਦਾ। ਜਿਹਨੂੰ ਕੈਂਸਰ ਆ, ਜਿਹਨੂੰ ਕੋਈ ਵੀ ਬਿਮਾਰੀ, ਕੈਂਸਰ ਦੀ ਬਿਮਾਰੀ, ਸਾਨੂੰ ਦਵਾਈ 50 ਕੁ ਬੰਦਿਆਂ ਦੀ ਹੈਗੀ ਆ, ਬਾਕੀ ਅਸੀਂ ਐਤਵਾਰ ਨੂੰ ਉੱਥੇ ਦੇਣੀ ਆ। ਤਾਂ ਇਹ ਸ਼ੂਗਰ ਆ ਕਿਸੇ ਨੂੰ, ਮਤਲਬ ਲਕੋਰੀਏ ਦੀ ਕਸਰ ਆ, ਪਾਣੀ ਦੀ ਕਸਰ ਆ, ਘਬਰਾਹਟ ਦੀ ਕਸਰ ਆ, ਕੋਈ ਵੀ ਮਤਲਬ ਬਿਮਾਰੀ ਇਸ ਵੇਲੇ, ਉਹ ਅਸੀਂ ਦਵਾਈ ਫ੍ਰੀ ਦੇਵਾਂਗੇ।
ਤਾਂ ਕੋਈ ਬਿਮਾਰ ਜਿਹੜਾ ਮਰੀਜ਼ ਹੈਗਾ, ਇਹ ਅਸੀਂ ਸ਼ਨੀਵਾਰ ਤੱਕ ਇੱਥੇ ਰਹਿਣਾ।
ਇੱਥੇ ਕਿੰਨੇ ਦਿਨ ਹੋ ਗਏ ਨੇ? ਤੇ ਕਿੰਨੇ ਕੁ ਲੋਕ ਆ ਜਾਂਦੇ ਨੇ ਫਿਰ ਰੋਜ਼ ਤੁਹਾਡੇ ਕੋਲ?
ਜਿੰਨੇ ਮਰਜ਼ੀ ਆ ਜਾਣਾ, ਆਪਾਂ ਤਿਆਰ ਆ। ਅਸੀਂ ਕਿਹੜਾ ਕੁੱਥੋਂ ਲੈਣ ਜਾਣਾ, ਆਹ ਝੋਲੇ ਸਾਰਾ ਕੁਝ ਫਿੱਟ ਆ ਜੀ।
ਚਲੋ ਦੇਖਦੇ ਹਾਂ ਬਾਈ ਦੀ ਧਰਨ ਬਾਈ ਨੇ ਚੁਕਾਉਣੀ ਏ।
ਆ ਜਾਓ, ਆ ਲਓ ਦੇਖੋ।
ਸੋ ਬਿਲਕੁਲ ਤੁਸੀਂ ਦੇਖੋ ਕਿ ਦੇਸੀ ਤਰੀਕੇ ਦੇ ਨਾਲ ਇਲਾਜ ਕੀਤਾ ਜਾ ਰਿਹਾ।
ਜਿਹਨੂੰ ਹਾਰਟ ਦਾ ਨੁਕਸ, ਡਾਕਟਰਾਂ ਨੇ ਆਪਰੇਸ਼ਨ ਨੂੰ ਕਿਹਾ, ਉਹ ਦਵਾਈ ਲਵੇ, ਅੱਜੇ ਹੀ ਖਾਵੇ, ਸਵੇਰ ਨੂੰ ਸਾਹ ਵਧੀਆ ਆਊਗਾ।
ਅੱਛਾ, ਸੋ ਦੇਖੋ ਕਿ ਇਹ ਸਾਡੀਆਂ ਜੜੀ ਬੂਟੀਆਂ ਦਾ ਕਮਾਲ ਹੈ ਜਾਂ ਫਿਰ ਦੇਸੀ ਨੁਸਖਿਆਂ ਦਾ ਕਮਾਲ ਹੈ।
ਹਾਂ,
ਤੇ ਇਹ ਗੁਣ ਹੁੰਦਾ ਹੈ ਹੱਥ ਦਾ, ਇਹ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹ ਹੱਥ ਦਾ ਗੁਣ ਜਿਹੜਾ ਹੁੰਦਾ ਏ, ਇਦਾਂ ਦੀਆਂ ਬਿਮਾਰੀਆਂ ਹੱਥਾਂ ਦੇ ਨਾਲ ਹੀ ਸਹੀ ਹੋ ਜਾਂਦੀਆਂ ਨੇ। ਤੁਸੀਂ ਦੇਖੋ ਕਿ ਪਤਾ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਹਰ ਰੋਜ਼ ਬਜ਼ੁਰਗਾਂ ਦੇ ਕੋਲ ਆਉਂਦੇ ਨੇ, ਆਪਣਾ ਇਲਾਜ ਕਰਵਾ ਕੇ ਜਾਂਦੇ ਨੇ ਦੇਸੀ ਨੁਸਖਿਆਂ ਦੇ ਨਾਲ। ਸੋ ਅਸੀਂ ਕੁੰਡਲੀ ਬਾਰਡਰ ਦੇ ਉੱਤੇ ਆ, ਇੱਥੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਿਹੜਾ ਇਹ ਲੋਕਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ ਤਾਂ ਉਹਨਾਂ ਦੇ ਮਰਜ਼ਾਂ ਦੇ ਇਲਾਜ ਕਰਨ ਵਾਲੇ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਮੈਡੀਕਲ ਸੇਵਾਵਾਂ ਵੀ ਨੇ, ਦੇਸੀ ਤਰੀਕਿਆਂ ਦੇ ਨਾਲ ਵੀ ਜਿਹੜੇ ਇਲਾਜ ਨੇ ਉਹ ਕੀਤੇ ਜਾ ਰਹੇ ਨੇ। ਤੁਸੀਂ ਦੇਖੋ ਕਿ ਦੇਸੀ ਨੁਸਖਾ ਜਿਹੜਾ ਅਪਣਾ ਕੇ ਬਾਈ ਦੇ ਧਰਨ ਸ਼ਾਇਦ ਡਿੱਗ ਪੈਂਦੀ ਸੀ, ਕੋਈ ਫਰਕ ਪਿਆ ਜੀ?
ਹਾਂ, ਹਾਲੀ ਤੇ ਵਧੀਆ ਹੀ ਮਹਿਸੂਸ ਕਰਨ ਡਏ ਆ, ਪ੍ਰਮਾਤਮਾ ਕੀਤਾ।
ਆ ਤੇਲ ਲਾਉਣਾ। ਹੁਣ ਬਹਿ ਕੇ ਦੇਖੋ, ਪੈਰਾਂ ਪਰ ਬਹਿ ਸਕਦੇ ਆ?
ਅੱਛਾ ਜੀ। ਹਾਂ, ਬਹਿ ਤੇ ਬਾਪੂ ਜੀ।
ਬੈਠੋ ਬੈਠੋ।
ਹਾਂ।
ਇੱਕ ਦੌੜ ਕੇ ਤੁਰ ਕੇ ਤੇਜ਼ ਦੇਖ ਕੇ ਆਓ, ਠੀਕ ਆ? ਤੇਜ਼ ਤੁਰ ਕੇ ਦੇਖੋ।
ਪਹਿਲਾਂ ਬੈਠਾ ਜਾਂਦਾ ਸੀ?
ਨਹੀਂ, ਦਿੱਕਤ ਸੀ ਮੈਂ ਜੇ ਤੇ ਦਰਦ ਹੁੰਦੀ ਸੀ। ਹਾਂ ਹਾਂ।
ਚਲੋ ਭੱਜ ਕੇ ਆਓ, ਫਿਰ ਪੁੱਛਦੇ ਆ ਤੁਹਾਨੂੰ। ਆ ਮੋਢਿਆਂ ਵਾਲੇ ਵੀ ਆ ਗਏ ਨੇ।
ਅੱਜ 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 ਦੇਖ ਲੈਂਦੇ ਹਾਂ।
ਅੱਛਾ, ਇਹ ਬਾਬਾ ਜੀ ਫਿਰ ਉਸੇ ਵੇਲੇ ਸਹੀ ਹੋ ਜਾਂਦਾ ਬੰਦਾ ਵੀ, ਮਤਲਬ ਕਿ ਜਿਹੜਾ
ਇਹ ਉਸੇ ਵੇਲੇ ਜਿਹੜਾ ਕੋਈ ਜਾਮ ਆ, ਮੋਢਾ ਜਾਮ ਆ, ਕੋਈ ਹੱਡ ਜਾਮ ਆ, ਉਹਨੂੰ ਟਾਈਮ ਲੱਗਦਾ। ਜਿਹੜਾ ਕੋਈ ਸਾਲ ਡੇਢ ਸਾਲ ਦੀ, 2 ਸਾਲ ਦੀ ਜਿਹੜੀ ਦੂਈ ਡਿਸਕ ਹਿੱਲੀ ਆ, ਸਰਵਾਈਕਲ ਹੈ, ਉਹ ਠੀਕ ਮੌਕੇ ਤੇ ਠੀਕ ਹੋਊਗੀ। ਇਹ ਤੋਂ ਬਾਅਦ ਦੀ ਜਿਹੜੀ ਪਹਿਲੀਆਂ ਆ, ਉਹ ਫਿਰ ਜਾਮ ਹੋ ਜਾਂਦੇ ਮਣ ਕੇ ਉੱਥੇ।
ਇਹ ਹੱਥ ਦਾ ਗੁਣ ਹੈ ਜਾਂ ਫਿਰ?
ਇਹ ਕਲਗੀਧਰ ਦੀ ਕਿਰਪਾ ਆ, ਕਲਗੀਧਰ ਪਾਤਸ਼ਾਹ ਦੀ ਫੌਜ ਆ, ਉਹਦੀ ਕਿਰਪਾ ਆ, ਉਹੀ ਕਰ ਰਿਹਾ। ਸਦਾਈ ਨਹੀਂ ਕਰ ਸਕਦੇ, ਅਸੀਂ ਤਾਂ ਅਨਪੜ੍ਹ ਆ। ਇਹ ਕਲਗੀਧਰ ਆਪ ਖੁਦ ਕਰਾ ਰਿਹਾ, ਇਹ ਸਾਰੀ ਫੌਜ ਆ ਉਹਦੀ ਆ ਜੀ।
ਸੋ ਦੇਖੋ ਕਿ ਬਜ਼ੁਰਗਾਂ ਦੇ ਮੋਢੇ 'ਚ ਦਰਦ ਹੈ ਤਾਂ ਉਹ ਵੀ ਪਹੁੰਚੇ ਨੇ। ਕਿੱਦਾਂ ਬਾਈ ਜੀ, ਠੀਕ ਹੋ ਤੁਸੀਂ?
ਵਧੀਆ ਵੀਰ ਜੀ, ਕੋਈ ਦਿੱਕਤ ਕੋਈ ਨਹੀਂ, ਬਿਲਕੁਲ ਸੈੱਟ ਕਰ ਦਿੱਤਾ ਬਾਬਾ ਜੀ ਨੇ। ਤੇ ਦਿੱਕਤ ਇਹਦੇ ਦਰਦ ਹੁੰਦੀ ਸੀ ਜਦੋਂ ਟੁਰੀਏ ਫਿਰੀਏ ਤੇ ਹਾਂ, ਬਿਲਕੁਲ ਸੈੱਟ ਹੋ ਗਏ ਆ। ਹਾਂ, ਦੇਸੀ ਇਲਾਜ ਪ੍ਰਮਾਤਮਾ ਕੀਤਾ। ਹੁਣ ਤੇ ਬੜੇ ਘੱਟ ਨੇ, ਐਵੇਂ ਤੇ ਚਾਹੀਦੇ ਨੇ, ਹਰ ਪਿੰਡ ਹੀ ਚਾਹੀਦੇ ਨੇ ਜਿਹੜੇ ਯਾਰ, ਕਿਉਂਕਿ ਯਾਰ ਡਾਕਟਰਾਂ ਨੇ ਨਾ ਖਵਾ ਖਵਾ ਗੋਲੀਆਂ ਮਾਰਦੇ ਲੱਗੇ ਨੇ। ਮੈਂ ਭਾਜੀ ਕਰਨਾਲੋਂ ਵੀ ਦਵਾਈ ਇਹ ਚੀਜ਼ ਦੀ ਲਿਆਂਦੀ, ਘੱਟ ਤੋਂ ਘੱਟ 2 ਮਹੀਨੇ ਖਾਂਦਾ ਰਿਹਾ, ਪਰ ਰਾਤੀ ਨਹੀਂ ਫਰਕ ਪਿਆ। ਉਹ ਤੇ ਮੈਂ ਉਹਨਾਂ ਨੂੰ ਸਮਝ ਹੀ ਨਹੀਂ ਸੀ ਆਉਂਦੀ ਵੀ ਇਹ ਕੌਡੀ ਹੁੰਦੀ ਕੀ ਤੇ ਡਿੱਗਦੀ ਕਿਵੇਂ ਵੇ। ਉਹਨੇ ਨਾ ਵੇਖ ਕੇ ਉਸੇ ਟਾਈਮ ਦੱਸਦਾ ਵੀ ਆਹ ਦਿੱਕਤ ਹੈ। ਹਾਂ, ਤੇ ਧੰਨਵਾਦ ਬਾਪੂ ਜੀ ਹੋਰਾਂ ਦਾ, ਲੰਮੀ ਉਮਰ ਕਰੇ ਇਹਨਾਂ ਦੀ।
ਸੋ ਵੇਖੋ ਇਹ ਬਿਲਕੁਲ ਤੰਦਰੁਸਤ ਹੋ ਗਏ ਨੇ ਬਾਈ ਜੀ, ਤੇ ਇੱਧਰ ਬਜ਼ੁਰਗਾਂ ਦਾ ਵੀ ਇਲਾਜ ਜਿਹੜਾ ਚੱਲ ਰਿਹਾ ਹੈ।
ਮੈਂ ਹੁਣ ਕਰਤਾ ਦੁੱਖ ਲੱਗਣਾ। ਇਹ ਤੁਹਾਡਾ ਮੋਢਾ ਜਾਮ ਆ ਕਈ ਚਿਰ ਤੋਂ।
ਹਾਂਜੀ।
ਜੇ ਹੁਣ ਕਰਤਾ ਦੁੱਖ ਲੱਗਣਾ। ਮੈਂ ਸ਼ਨੀਵਾਰ ਤੱਕ ਕਿੱਥੇ ਆ, ਰੋਜ਼ ਕਰਾਓ, ਤਿੰਨਾਂ ਚੌਂ ਦਿਨਾਂ 'ਚ ਪੂਰਾ ਚੱਕ ਦਿਆਂਗੇ।
ਕਿੱਥੇ ਆ ਜੀ?
ਇੱਥੇ ਹੀ ਆ ਜੀ, ਸ਼ਨੀਵਾਰ ਤੱਕ।
ਅੱਛਾ ਜੀ, ਅੱਜ ਚੱਲ ਦਿਓ ਫਿਰ।
ਜੇ ਤੁਸੀਂ ਸਵੇਰੇ ਫੇਰ ਆ ਜਾਣਾ ਤੁਸੀਂ।
ਕੁਛ ਨਹੀਂ ਹੁੰਦਾ। ਹਾਂਜੀ, ਹਾਂਜੀ।
ਇੱਥੇ ਆ ਕੇ ਕਰਾਓ, ਇਹਨੂੰ ਚੱਕਦੇ ਰਹਿਣਾ, ਤੇਲ ਲਾਓ।
ਅੱਛਾ, ਤੇਲ ਤਾਂ ਮੈਂ ਡੇਲੀ ਲਾਉਣਾ ਜੀ।
ਤੇਲ ਤੁਹਾਨੂੰ ਮੈਂ ਆਪਣੇ ਕੋਲੋਂ ਤੇਲ ਦੇਣਾ, ਬਣਿਆ ਹੈ ਤੇਲ ਦਰਦ ਨੂੰ ਉਠਾਉਣ ਵਾਲਾ।
ਸੋ ਬਿਲਕੁਲ ਇਹ ਦੇਖੋ, ਇਹ ਸਾਂਝੇ ਪੰਜਾਬ ਦੇ ਇਹ ਰੰਗ ਦੇਖੋ ਤੁਸੀਂ ਕਿ ਮੁਫਤ ਦੇ ਵਿੱਚ, ਫ੍ਰੀ ਦੇ ਵਿੱਚ ਜਿਹੜੀ ਸੇਵਾ ਇਹ ਬਾਬਾ ਜੀ ਕਰ ਰਹੇ ਨੇ, ਇਲਾਜ ਕਰ ਰਹੇ ਨੇ। ਬਾਈ ਜੀ ਹੋਣਾਂ ਦੀ ਧਰਨ ਦੀ ਪ੍ਰੋਬਲਮ ਸੀ, ਉਹ ਵੀ ਮਿੰਟਾਂ ਸਕਿੰਟਾਂ 'ਚ ਦੂਰ ਕਰ ਦਿੱਤੀ। ਬਜ਼ੁਰਗ ਵੀ ਆ ਰਹੇ ਨੇ ਕਿਉਂਕਿ ਬਜ਼ੁਰਗਾਂ ਨੂੰ ਜ਼ਿਆਦਾ ਦਿੱਕਤ ਹੋ ਜਾਂਦੀ ਹੈ, ਜ਼ਿਆਦਾ ਤੁਰਦਿਆਂ, ਕੋਈ ਭਾਰ ਚੁੱਕਦਿਆਂ ਜਾਂ ਫਿਰ ਠੰਡ ਦੇ ਨਾਲ ਵੀ ਬਜ਼ੁਰਗਾਂ ਦੇ ਜਿਹੜੇ ਗੋਡੇ ਨੇ, ਮੋਢੇ ਨੇ, ਉਹ ਦੁਖਣ ਲੱਗ ਪੈਂਦੇ ਨੇ। ਤੇ ਇੱਥੇ ਆਉਣ ਤੇ ਪੱਕਾ ਇਲਾਜ ਜਿਹੜਾ ਕੀਤਾ ਜਾਂਦਾ ਹੈ। ਹੁਸ਼ਿਆਰਪੁਰ ਤੋਂ ਇਹ ਸੇਵਾ ਲੈ ਕੇ ਬਾਬਾ ਜੀ ਆਏ ਹੋਏ ਨੇ ਤੇ ਸੰਗਤ ਦੀ ਸੇਵਾ ਦੇ ਵਿੱਚ ਜੁਟੇ ਹੋਏ ਨੇ। ਸੋ ਇਹ ਕਹਾਣੀਆਂ ਨੇ, ਇਹ ਇਤਿਹਾਸ ਹੈ ਜਿਹੜਾ ਸਿਰਜਿਆ ਜਾ ਰਿਹਾ ਹੈ, ਜਿਹੜਾ ਲਿਖਿਆ ਜਾ ਰਿਹਾ, ਜਿਸ ਦੀ ਅਸੀਂ ਗੱਲ ਬਾਰ-ਬਾਰ ਕਰ ਰਹੇ ਹਾਂ। ਸੋ ਨੈਗੇਟਿਵ ਚੀਜ਼ਾਂ ਵਿਖਾਉਣ ਦੇ ਨਾਲੋਂ ਇਹ ਪੋਜ਼ਿਟਿਵ ਕੁਝ ਦਿਖਾਇਆ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਸਾਡੀ ਸਾਰਥਕ ਭੂਮਿਕਾ ਦੀਆਂ ਗੱਲਾਂ ਵੀ ਆਉਣ ਵਾਲੇ ਸਮੇਂ 'ਚ ਹੋਣਗੀਆਂ। ਸੋ ਤੁਸੀਂ ਦੇਖਿਆ ਕਿ ਇਸ ਤਰੀਕੇ ਦੇ ਨਾਲ ਬਾਬਾ ਜੀ ਇੱਥੇ ਲੋਕਾਂ ਦਾ ਦੇਸੀ ਨੁਸਖਿਆਂ ਦੇ ਨਾਲ ਇਲਾਜ ਕਰ ਰਹੇ ਨੇ। ਹੋਰ ਕੀ ਕੁਝ ਇੱਥੇ ਚੱਲ ਰਿਹਾ ਸੀ, ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਸਹਿਯੋਗੀ ਕੁਲਦੀਪ ਦੇ ਨਾਲ ਮੈਂ ਸੁਖ ਸੋਹਲ, On Air ਟੀਵੀ।